ਹਾਂਜੀ ਪੰਜਾਬ ਵਾਲਿਓ, ਕੀ ਹਾਲ ਚਾਲ ਹੈ ਜੀ? ਅੱਜ ਦਿਨ ਹੈਗਾ ਜੀ ਐਤਵਾਰ ਦਾ ਤੇ 3:30 ਜਿਹੜੇ ਹੋ ਚੁੱਕੇ ਆ ਕੈਨੇਡਾ ਦੇ ਵਿੱਚ। ਤੇ ਲੋਕ ਨਾ ਤੁਸੀਂ ਆਮ ਹੀ ਆਪਾਂ ਸੁਣਦੇ ਹੁੰਦੇ ਆ ਵੀ ਮਿੱਠੀ ਜੇਲ੍ਹ, ਹਨਾ, ਕਹਿੰਦੇ ਹੁੰਦੇ ਆ ਵੀ ਯਾਰ ਮਿੱਠੀ ਜੇਲ੍ਹਾਂ ਹੀ ਆ ਬਸ। ਗਾਣਾ ਵੀ ਇੱਕ ਆਇਆ ਸੀਗਾ ਵੀ ਕੰਮ ਤੇ ਚੱਲਾਂ ਤੇ ਕੰਮ ਤੇ ਆ, ਹਨਾ। ਤੇ ਇਹਨਾਂ ਗੱਲਾਂ ਦਾ ਅਹਿਸਾਸ ਜਦੋਂ ਆਪਾਂ ਇਹਨਾਂ ਦੇਸ਼ਾਂ ਦੇ ਵਿੱਚ ਪਹੁੰਚ ਜਾਂਦੇ ਆ, ਉਦੋਂ ਪਤਾ ਲੱਗਦਾ ਯਾਰ ਵੀ ਵਾਕਈ ਮਿੱਠੀਆਂ ਜੇਲ੍ਹਾਂ ਵਾਲੀ ਗੱਲ ਬਣ ਜਾਂਦੀ ਹੈ। ਲੋਕ ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਆਪੋ ਆਪਣੇ ਕੰਮ ਧੰਦਿਆਂ ਤੇ ਜਾਂਦੇ ਆ, ਕੰਮ ਧੰਦੇ ਨਿਬੇੜਦੇ ਆ ਤੇ ਉਮੀਦ ਹੁੰਦੀ ਹੈ ਵੀ ਚਲੋ ਜੀ ਇੱਦੋਂ ਅਗਲਾ ਸ਼ੁੱਕਰ ਤੋਂ ਬਾਅਦ ਸ਼ਨੀ ਐਤਵਾਰ ਆਊਗਾ ਤੇ ਉਸ ਦਿਨ ਆਪਾਂ ਨਿਕਲਾਂਗੇ ਜੀ ਬਾਹਰ ਕਿਤੇ ਘੁੰਮਣ ਘੁਮਾਉਣ ਨੂੰ। ਤੇ ਕਿਉਂਕਿ ਐਂ ਜੇ ਹੁੰਦਾ ਵੀ ਯਾਰ 5 ਦਿਨ ਦਿਮਾਗ ਤੇ ਤੜਕੇ ਸੁਨੇਹਾ ਉੱਠ ਕੇ ਜਾਣ ਦਾ, ਕੰਮ ਦਾ ਸਟਰੈਸ ਹੁੰਦਾ ਹੀ ਆ, ਹਰੇਕ ਬੰਦੇ ਤੇ ਹੁੰਦਾ। ਲੋਕ ਲੇਟ ਸੌਂਦੇ ਆ, ਪਰ ਕੰਮ ਧੰਦੇ ਤੇ ਜਾਣਾ ਜਿਹੜਾ ਉਹ ਜਲਦੀ ਪੈਂਦਾ ਹੁੰਦਾ ਇੱਥੇ। ਇੱਥੇ ਆਪਣੇ ਵਾਲਾ ਕੰਮ ਨਹੀਂ ਹੈਗਾ ਵੀ ਤੁਸੀਂ 8 ਵਜੇ ਦਾ ਕੰਮ ਸ਼ੁਰੂ ਹੋਣਾ ਤੇ ਤੁਸੀਂ 8:30 ਵਜੇ ਜਾ ਕੇ ਖੜ੍ਹ ਜਾਓਗੇ। ਇੱਥੇ 8 ਦਾ ਮਤਲਬ 8 ਤੇ 7 ਦਾ ਮਤਲਬ 7 ਹੀ ਹੁੰਦਾ। ਸੋ ਟਾਈਮ ਤੇ ਪਹੁੰਚਦੇ ਆ ਲੋਕ ਹਰੇਕ ਹੀ ਕੰਮ ਤੇ। ਤੇ ਚਲੋ ਜੀ ਐਂ ਹੁੰਦਾ ਵੀ ਸ਼ਨੀ ਐਤਵਾਰ ਦੀ ਛੁੱਟੀ ਆਊਗੀ ਤੇ ਉਸ ਦਿਨ ਯਾਰ ਆਸੇ-ਪਾਸੇ ਕਿਤੇ ਘੁੰਮ ਕੇ ਆਵਾਂਗੇ, ਕਿਉਂਕਿ ਬਹੁਤ ਸੋਹਣਾ ਜਿਹੜਾ ਦੇਸ਼ ਆ, ਬਹੁਤ ਸਾਰੀਆਂ ਜਗ੍ਹਾ ਹੁੰਦੀਆਂ ਜਿਹੜੀਆਂ ਦੇਖਣ ਵਾਲੀਆਂ ਹੁੰਦੀਆਂ। ਤੇ ਸ਼ਨੀ ਐਤਵਾਰ ਤੋਂ ਲੋਕਾਂ ਨੇ ਲਾਈਆਂ ਹੁੰਦੀਆਂ ਜੀ ਆਸਾਂ ਇੱਥੇ। ਪਰ ਦੇਖਣ 'ਚ ਇਹੀ ਆਉਂਦਾ ਜ਼ਿਆਦਾਤਰ, ਹਰ ਵਾਰੀ ਨਹੀਂ ਆਪਾਂ ਚਲੋ ਕਹਿੰਦੇ, ਜ਼ਿਆਦਾਤਰ ਵੀ ਸ਼ਨੀ ਐਤਵਾਰ ਨੂੰ ਜਦੋਂ ਤਾਂ ਹੁੰਦੀ ਆ ਬਈ ਸਨੋ ਦਾ ਟਾਈਮ, 5 ਕੁ ਦਿਨ, ਕਈ ਵਾਰੀ ਇਹ ਵੀ ਹੁੰਦਾ ਵੀ ਸਨੋ ਪੈਂਦੀ ਨਹੀਂ, ਤਾਂ ਸ਼ਨੀ ਐਤਵਾਰ ਨੂੰ ਲਾਜ਼ਮੀ ਸਨੋ ਪੈਂਦੀ ਪੈਂਦੀ ਆ। ਤੇ ਫਿਰ ਇਸ ਤੋਂ ਆ ਜਾਂਦਾ ਅਗਲਾ ਟਾਈਮ ਗਰਮੀ। ਚਲੋ ਜੀ ਬੰਦਾ ਇਹ ਸੋਚਦਾ ਵੀ ਸ਼ਨੀ ਜਦੋਂ ਮੰਨ ਲਾ ਸਨੋ ਦਾ ਟਾਈਮ ਹੁੰਦਾ ਉਦੋਂ ਨਹੀਂ ਨਿਕਲਦੇ ਲੋਕ ਘਰਾਂ ਚੋਂ, ਕਿਉਂਕਿ ਸਨੋ ਹੁੰਦੀ ਆ ਤੇ ਗਰਮੀ ਤੇ ਲੋਕਾਂ ਦੀਆਂ ਆਸਾਂ ਹੁੰਦੀਆਂ ਵੀ ਚੱਲ ਯਾਰ ਨਿਕਲਾਂਗੇ। ਪਰ ਸ਼ਨੀ ਐਤਵਾਰ ਨੂੰ ਬਾਈ ਜੀ ਗਰਮੀ ਦੇ ਦਿਨਾਂ ਦੇ ਵਿੱਚ ਪਤਾ ਨਹੀਂ ਕੀ ਪਰਤਿਆਈ ਗੱਲ ਜੀ ਕਹਿ ਸਕਦੇ ਹਾਂ ਆਪਾਂ, ਸ਼ਨੀ ਐਤਵਾਰ ਨੂੰ ਬਾਈ ਇੱਥੇ ਆਈਂ ਬਸ ਮੀਂਹ ਵਾਲੇ ਹਾਲਾਤ ਬਣ ਜਾਂਦੇ ਆ। ਤੇ ਕੱਲ੍ਹ ਹੁਣ ਸ਼ਨੀਵਾਰ ਸੀ, ਅੱਜ ਐਤਵਾਰ ਆ, ਕੱਲ੍ਹ ਵੀ ਬਾਈ ਜੀ ਮੀਂਹ 'ਚ ਲੰਘ ਗਿਆ ਤੇ ਅੱਜ ਵੀ ਥੋੜ੍ਹਾ ਥੋੜ੍ਹਾ ਮੀਂਹ ਆ ਜਿਹੜਾ ਹੁਣ ਵੀ ਪੈ ਰਿਹਾ ਤੇ ਤੜਕੇ ਦਾ ਮੀਂਹ ਆ ਜਿਹੜਾ ਪੈ ਰਿਹਾ ਸੀਗਾ। ਤੇ ਇਸ ਤੋਂ ਅਗਲਾ ਬਾਈ ਜੀ ਫੇਰ ਸ਼ੁੱਕਰਵਾਰ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਫੇਰ ਲੋਕ ਤੇ ਜਿਹੜਾ ਕੰਮ ਧੰਦਿਆਂ ਤੇ ਨਿਕਲਣਗੇ। ਤੇ ਹੁਣ ਅਗਲਾ ਸ਼ਨੀ ਐਤਵਾਰ ਕਿਵੇਂ ਨਿਕਲਦਾ ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਦੋ ਸ਼ਨੀ ਐਤਵਾਰ ਤਾਂ ਹੋ ਗਏ ਬਾਈ ਜੀ ਮਾਰਚ ਦੇ ਜਿਹੜੇ ਇੱਦਾਂ ਹੀ ਲੰਘ ਗਏ, ਵੀ ਗਰਮੀ ਦੇ ਦਿਨ ਆਏ ਸੀ, ਮਾਰਚ ਦਾ ਮਹੀਨਾ ਸੀ ਤੇ ਵੇਖੋ, ਦੋ ਵੀਕ ਤਾਂ ਇੱਦਾਂ ਲੰਘ ਚੁੱਕੇ ਆ। ਤਾਂ ਹੀ ਲੋਕ ਜਿਵੇਂ ਹੁਣ ਕਹਿ ਦਈਏ ਮਿੱਠੀਆਂ ਜੇਲ੍ਹਾਂ ਵਾਲੀ ਗੱਲ ਆ ਵੀ ਹੁਣ ਗਲੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮੈਨੂੰ ਨਹੀਂ ਲੱਗਦਾ ਵੀ ਕੋਈ ਤੁਹਾਨੂੰ ਦਿਖਿਆ ਹੋਊਗਾ ਤੇ ਨਾ ਹੀ ਮੈਂ ਦੇਖਿਆ। ਕੋਈ ਟਾਵਾਂ ਬੰਦਾ ਹੋਊਗਾ ਜਿਹੜਾ ਕੋਈ ਆਪਦੇ ਕੋਈ ਗਰੋਸਰੀ ਦਾ ਸਮਾਨ ਵਗੈਰਾ ਲੈਣ ਚੱਲਿਆ ਹੋਊਗਾ, ਪਰ ਬਹੁਤ ਲੋਕ ਘੱਟ ਆ ਜਿਹੜੇ ਇੱਥੇ ਘਰਾਂ ਚੋਂ ਨਿਕਲਦੇ ਆ। ਤੇ ਲੋਕਾਂ ਦੇ ਜਿਹੜੇ ਆਹੀ ਦਿਨ ਆ, ਪਹਿਲਾਂ ਦਿਨ ਲੰਘਦੇ ਆ ਤੇ ਫਿਰ ਸਾਲ ਤੇ ਬਾਈ ਜੀ ਫਿਰ ਸਾਰੀਆਂ ਉਮਰਾਂ ਹੀ ਲੋਕ ਆ ਜਿਹੜੇ ਇੱਦਾਂ ਜਿਹੜਾ ਲੰਘਾ ਦਿੰਦੇ ਆ। ਸੋ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ ਜੀ ਕੈਨੇਡਾ ਦੀਆਂ ਤੇ ਮਾਹੌਲ ਬਾਈ ਤੁਹਾਡੇ ਸਾਹਮਣੇ ਆ ਜੀ। ਇਸ ਟਾਈਮ ਲੋਕ ਭੱਜੇ ਹੀ ਫਿਰਦੇ ਆ ਜਿਵੇਂ ਕੰਮ ਨੂੰ ਲੈ ਕੇ ਆਪਦੇ ਨੂੰ, ਤੇ ਅਖੀਰ ਨੂੰ ਜਿਹੜੇ ਆ ਉਹ ਖੜ੍ਹ ਜਾਂਦੇ ਆ। ਸੋ ਇਸ ਤਰ੍ਹਾਂ ਦੀ ਗੱਲਬਾਤ ਹੈਗੀ ਆ ਬਾਈ ਜੀ। ਬਾਕੀ ਇੱਕ ਵਾਰੀ ਅਮਰੀਕਾ ਨੇ ਚੰਗਾ ਹੀ ਅਸਰ ਜਿਹੜਾ ਪਾਤਾ ਕੈਨੇਡਾ ਦੇ ਉੱਤੇ, ਕੈਨੇਡਾ ਦੀਆਂ ਕੰਪਨੀਆਂ ਦੇ ਉੱਤੇ ਜਿਹੜਾ ਅਸਰ ਪੈਣਾ ਉਹ ਸ਼ੁਰੂ ਹੋ ਚੁੱਕਿਆ।